ਸ਼ਾਰਟ ਕਰ ਲੀਏ ਥੋੜੀ ਆ ਅ ਮੇਰੇ ਕੀ ਇਸੇ ਕੋਲ ਕੇ ਫੜਿਆ ਗਿਆ ਮੈਨੂੰ ਚਲਾਇਆ ਤਾ ਬੋਡੀ ਦਾ ਟਾਰਟਲ ਹੁੰਦਾ ਹੈ ਤਾ ਹੁਣ ਛੋ ਜੀਸਾ ਸਤਿ ਸ਼੍ਰੀ ਅਕਾਲ। ਕੋ ਸਾਡੇ ਪੰਜਾਬ ਦੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਜੀ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇਟ ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਅੰਮ੍ਰਿਤਸਰ ਦੇ ਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋਇਆ ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆ ਸਾਡੀ ਸਪੈਸ਼ਲ ਸੈਲ ਦੀ ਟੀਮ ਨੂੰ ਅੰਡਰ ਸੁਪਰਵਾਈਜ਼ਨ ਆਫ ਐਸਪੀਡੀ ਐਂਡ ਡੀਐਸਪੀਡੀ ਗੁਰਿੰਦਰ ਨਾਗਰਾ ਸਾਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ ਜੋ ਦੇ ਪਿੰਡ ਦਾ ਹੈ ਇਹੀ ਥਾਣਾ ਬਿਆਸ ਦਾ ਇਹ ਟਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਹੈ ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ ਸਾਨੂੰ ਇਹਦੇ ਕੋਲੋਂ 1 ਲੱਖ 8000 ਟਰਾਮਾਡੋਲ ਦੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਈਆਂ ਇੱਕ ਗਲੌਕ ਪਿਸਟਲ ਤੇ ਪੰਜ ਜਿਹੜੇ ਜ਼ਿੰਦਾ ਰੌਂਡ ਇਹਦੇ ਤੋਂ ਰਿਕਵਰ ਹੋਏ ਆ। ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਜਿਹੜੀ ਅੰਮ੍ਰਿਤਸਰ ਤੇ ਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ ਚਾਹੇ ਉਹ ਛੋਟੇ ਲੈਵਲ ਦੇ ਨੇ, ਸਟਰੀਟ ਲੈਵਲ ਪੈਡਨਿੰਗ ਵਾਲੇ ਜਾਂ ਫਿਰ ਉਹ ਵੱਡਾ ਲੈ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸਦਿਆਂ ਹੋਇਆਂ ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਜਿਹਦੇ ਖਿਲਾਫ ਪਹਿਲਾਂ ਵੀ 7 ਸੰਘੀਨ ਜਿਹੜੇ ਜੁਰਮ ਨੇ ਉਹਨਾਂ ਦੇ ਤਹਿਤ ਮੁਕਦਮੇ ਦਰਜ ਨੇ ਇਹਦੇ ਚੋਂ ਇਹਦੇ 307 ਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਐਨਡੀਪੀਐਸ ਦੇ ਵੀ ਪਰਚੇ ਦਰਜ ਨੇ ਡਕੈਤੀ ਦੇ ਵੀ ਪਰਚੇ ਦਰਜ ਨੇ ਇਦਾਂ ਦੇ ਮੁਜਰਮ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲੋਂ 1 ਲੱਖ 8000 ਟਰਾਮਾਡੋਲੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ ਚ ਅੰਮ੍ਰਿਤਸਰ ਦੇ ਹੱਤੀ ਦੇ ਇਲਾਕੇ ਚ ਇਹਨਾਂ ਨੇ ਸਪਲਾਈ ਕਰਨੀ ਸੀ ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ ਇਦਾਂ ਸੀ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇਦਾਂ ਕਾਰਵਾਈ ਚੱਲਦੀ ਰਹੇਗੀ। ਇੰਨੀ ਵੱਡੀ ਮਾਤਰਾ ਦੇ ਵਿੱਚ ਦੁਨੀਆਂ ਦੁਨੀਆਂ ਲੈ ਕੇ ਆਇਆ ਕਿ ਮੋਸਟ ਇਫੈਕਟਿਵ ਹੈਗਾ ਕਿ ਇਹ ਇਜੀ ਵੱਡੀ ਮਾਤਰਾ। ਦੇਖੋ ਜੀ ਇਹ ਜਿਹੜਾ ਇਹਦਾ ਮੋਡਸ ਆਪਰੇਂਡ ਇਦਾਂ ਸੀਗਾ ਇਹ ਆਪਣੇ ਸਾਥੀਆਂ ਨਾਲ ਤਾਲਮੇਲ ਕਰਕੇ ਦਿੱਲੀੋਂ ਇਹ ਜਿਹੜੀਆਂ ਟੂਰਿਸਟ ਬੱਸਿਸ ਚੱਲਦੀਆਂ ਨੇ ਅੰਮ੍ਰਿਤਸਰ ਆਂਦੀਆਂ ਨੇ। ਇਹ ਟੂਰਿਸਟ ਬੱਸ ਤੇ ਰਹੀਂ ਜਿਹੜੇ ਦੋ ਵੱਡੇ ਤੋੜੇ ਸੀਗੇ ਇਹਨੇ ਉਹ ਦਵਾਈਆਂ ਦੇ ਮੰਗਾਈ ਸੀਗੇ ਰਾਮਾਡੋਲ ਦੀਆਂ ਟੈਬਲੇਟਸ ਦੇ ਇਹ ਕੋਈ ਪੈਕੇਜਿੰਗ ਕਿਸੇ ਵੱਖਰੀ ਤਰੀਕੇ ਦੀ ਦਿਖਾ ਦਿੰਦੇ ਨੇ ਕਿ ਇਹ ਪੈਕੇਜਿੰਗ ਚ ਕੋਈ ਹੋਰ ਹਾਊਸਹੋਲਡ ਮਟੀਰੀਅਲ ਮੰਗਾਇਆ ਹੋਇਆ ਤੇ ਜਦੋਂ ਇਹ ਟੋੜੇ ਨਿਕਲਦੇ ਨੇ ਤਾਂ ਇਹ ਬਾਅਦ ਚ ਛੋਟੇ-ਛੋਟੇ ਆਪਣੇ ਜਿਹੜੇ ਇਹਨਾਂ ਨੇ ਤਸਕਰ ਰੱਖੇ ਹੁੰਦੇ ਨੇ ਛੋਟੇ ਸਪਲਾਇਰ ਰੱਖੇ ਹੁੰਦੇ ਨੇ ਉਹਨਾਂ ਨੂੰ ਸਪਲਾਈ ਵੰਡ ਦਿੰਦੇ ਨੇ ਵੱਡੀ ਇਹ ਜਿਹੜੀ ਹੈਗੀ ਤਾਂ ਇਹ ਜਿਹੜੀ ਹੈਗੀ ਹੈ ਸਾਡੀ ਰਿਕਵਰੀ ਇਸ ਤੋਂ ਬਾਅਦ ਹੁਣ ਸਾਡੀ ਟੀਮ ਜਿਹੜੀਆਂ ਬੈਕਵਰਡ ਲਿੰਕੇਜਸ ਵੀ ਅਸੀਂ ਪ੍ਰੋਪਰਲੀ ਖੰਗਾਲਾਂਗੇ ਇਹ ਕਿੱਥੋਂ ਲੈ ਕੇ ਆਏ ਸੀਗੇ ਕਿਹੜੀ ਕੰਪਨੀ ਦੇ ਰਾਹੀਂ ਟਰਾਂਸਪੋਰਟਰਾਂਹੀਂ ਲੈ ਕੇ ਆਏ ਸੀਗੇ ਤੇ ਇਹ ਕਿੱਥੋਂ ਮੈਨੂਫੈਕਚਰ ਹੋਈ ਸੀ ਪੂਰੀ ਤਰ੍ਹਾਂ ਤੱਕ ਜਿਹੜੀ ਸਾਡੀ ਅੰਮ੍ਰਿਤਸਰ ਦੇ ਹਾਤੀਰੀ ਪੁਲਿਸ ਹੈ ਪੂਰੀ ਤਰ੍ਹਾਂ ਤੱਕ ਅਸੀਂ ਜਮਾ ਸਰਕੀਚਰ ਕਰ ਰਿਹਾ ਹਾਂ ਸੰਗੀਨ ਜਾਣ ਦੇ ਸਾਹਮਣੇ ਹੈ ਕਦੋਂ ਕੋ ਇਹ ਸਾਰਾ ਇਹ ਮੁਢਲੀ ਜਾਂਚ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੇ ਖਿਲਾਫ ਪਹਿਲਾਂ ਵੀ 7 ਸੰਗੀਨ ਜਿਹੜੇ 9 ਇਨਫੈਕਟ ਸੰਗੀਨ ਜੁਰਮਾਂ ਤਹਿਤ ਇਹਦੇ ਤੇ ਮੁਕਦਮੇ ਦਰਜ ਨੇ 2017 ਤੋਂ ਲੈ ਕੇ ਇਹਦੇ ਤੇ ਐਨਡੀਪੀਐਸ ਐਕਟ ਆਮਜ਼ੇਕ ਇਦਾਂ ਦੇ ਜਿਹੜੇ ਮੁਕਦਮੇ ਦਰਜ ਨੇ ਤੇ ਜਿਹੜਾ ਇੱਕ ਇਹਦਾ ਸਾਥੀ ਹੈ ਪ੍ਰੀਲਿਮਿਨਰੀ ਜਾਂਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਇਹਦਾ ਜੇਲ੍ਹ ਚ ਬੈਠਾ ਵੀ ਇੱਕ ਸਾਥੀ ਹੈਗਾ ਉਹਨੂੰ ਵੀ ਅਸੀਂ ਲਿਆ ਕੇ ਪ੍ਰੋਡਕਸ਼ਨ ਕਰਾਂਗੇ ਤੇ ਉਹ ਪੂਰਾ ਕਪਲੀ ਰੀ ਇਨਵੈਸਟੀਗੇਸ਼ਨ ਕਰਾਂਗੇ ਉਸ ਵੀ ਜਿਹੜੀ ਹੈ ਰਿਪੋਰਟਸ ਹੈ ਮੈਡੀਕਲ ਰਿਪੋਰਟਸ ਵੀ ਦੇ ਦਿੱਤੀਆਂ ਨੇ ਉਸ ਤੋਂ ਤੇ ਵੀ ਨਜ਼ਰ ਰੱਖਿਆ ਅਗਲੇ ਮਹੀਨੇ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਸਾਰੀਆਂ ਅਸੀਂ ਬੈਕਵਰਡ ਲਿੰਕੇਜੇਸ ਵੀ ਫਾਰਵਰਡ ਲਿੰਕੇਜੇਸ ਸਾਰੀਆਂ ਦੇਖਾਂਗੇ ਕਿ ਅੱਗੇ ਕਿੱਥੇ-ਕਿੱਥੇ ਜਾ ਕੇ ਲੋਕਲੀ ਇਹਦੇ ਜਿਹੜੇ ਬੰਦੇ ਸੀਗੇ ਕਿਹੜੇ ਗੁਰਗੇ ਸੀਗੇ ਜਿਹੜਿਆਂ ਨੂੰ ਇਹ ਜਿਹਦੇ ਰਾਹੀਂ ਇਹ ਆਪਣੀਆਂ ਦੁਕਾਨਾਂ ਤੇ ਲੋਕਾਂ ਨੂੰ ਜਾ ਕੇ ਪਿੰਡ-ਪਿੰਡ 'ਚ ਜਿੱਥੇ ਕਦੇ ਜਾ ਕੇ ਸਪਲਾਈ ਕਰਦੇ ਸੀਗੇ ਉਹ ਸਾਰੀ ਜਿਹੜੀ ਹੈਗੀ ਹੈ ਪਰ ਅਸੀਂ ਉਹ ਐਕਸਪਲੋਰ ਕਰਾਂਗੇ